ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਜੀ ਤੇ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Panjab.
Punjab. ਸਭ ਤੋਂ ਪਹਿਲੇ ਜੀ ਅਸੀਂ ਚੜ੍ਹਦੇ ਪੰਜਾਬ 'ਚ ਆਪਣੇ ਸਾਰੇ ਵੀਰਿਆਂ ਨੂੰ, ਸਾਰੀਆਂ ਭੈਣਾਂ ਨੂੰ ਰਿਪਬਲਿਕ ਡੇ ਦੀ ਜਿਹੜੀ ਆ ਮੁਬਾਰਕਬਾਦ ਦਿੰਦੇ ਆ। ਸਭ ਨੂੰ ਬਹੁਤ-ਬਹੁਤ ਵਧਾਈਆਂ ਹੋਣ। ਅੱਜ ਇੰਡੀਆ ਦਾ ਰਿਪਬਲਿਕ ਡੇ ਹੈ ਨਾ, 26 ਜਨਵਰੀ, ਤੇ ਇਸ ਤੋਂ ਰਿਲੇਟਿਡ ਹੀ ਅੱਜ ਸਾਡੇ ਕੋਲ ਵੀਡੀਓ ਵੀ ਇਸ ਤੋਂ ਰਿਲੇਟਿਡ ਹੀ ਆ।
ਹੂੰ
ਕੁਝ ਦਿਨ ਪਹਿਲੇ ਦੀ ਨਿਊਜ਼ ਆ ਕਿ Sikh Regiment ਜਿਹੜੀ ਤੈਨੂੰ ਪਤਾ ਬਹਾਦਰੀ ਦੀ ਆਪ ਇੱਕ ਮਿਸਾਲ ਆ।
ਹੂੰ
ਤੈਨੂੰ ਪਤਾ ਪਹਿਲੇ ਕਿਹਾ ਜਾਂਦਾ ਸੀ ਕਿ ਜਿੱਥੇ ਕੋਈ ਮੁਸ਼ਕਲ ਹੁੰਦੀ ਸੀ ਨਾ, ਕੋਈ ਮੁਸ਼ਕਿਲ ਜੰਗ ਆਉਂਦੀ ਸੀ ਜਾਂ ਕੋਈ ਜ਼ਿਆਦਾ ਖਤਰੇ ਵਾਲੀ ਗੱਲ ਹੁੰਦੀ ਸੀ, ਉੱਥੇ Sikh Regiment ਨੂੰ ਭੇਜ ਦਿੰਦੇ ਹੁੰਦੇ ਸੀ।
ਹੂੰ ਹਾਂ।
ਤੇ ਉਸ ਤੋਂ ਰਿਲੇਟਿਡ ਸਾਡੇ ਕੋਲ ਅੱਜ ਦੀ ਵੀਡੀਓ ਆ। Sikh Regiment ਜਿਹੜੀ ਆ, ਉਹਦੇ 'ਚ ਸਿੱਖ ਨੌਜਵਾਨ ਜਿਹੜੇ ਨੇ ਉਹ ਘੱਟਦੇ ਜਾ ਰਹੇ ਨੇ, ਤੇ ਉਹਦੀ ਕੀ ਰੀਜ਼ਨ ਆ?
ਉਹ
ਕਿਉਂਕਿ ਭਰਤੀਆਂ ਤੇ ਹੁੰਦੀਆਂ ਹੀ ਰਹਿੰਦੀਆਂ, ਤੁਹਾਨੂੰ ਪਤਾ, ਉਹਦੀ ਕੀ ਰੀਜ਼ਨ ਆ?
ਹਾਂ, ਮੈਨੂੰ ਲੱਗਦਾ ਹੈ ਕਿ ਜ਼ਿਆਦਾ ਯੂਥ ਹੁਣ ਅਪਲਾਈ ਨਹੀਂ ਕਰਦੀ ਹੋਏਗੀ ਆਰਮੀ 'ਚ ਜਾਣ ਨੂੰ, ਇੰਡੀਅਨ ਆਰਮੀ 'ਚ ਨਹੀਂ ਜਾਂਦੀ ਹੋਏਗੀ।
ਹਾਂ, ਪਤਾ ਨਹੀਂ ਜੀ। ਸਾਡੇ ਕੋਲ ਵੀਡੀਓ, ਆਪਾਂ ਇਹ ਵੀਡੀਓ ਦੇਖਦੇ ਹਾਂ, ਫਿਰ ਉਸ ਦੇ ਬਾਰੇ 'ਚ ਕੁਝ ਗੱਲਬਾਤ ਕਰਦੇ ਹਾਂ। ਚਲੋ ਜੀ।
ਇੱਕ ਸਮਾਂ ਸੀ ਜਦੋਂ ਪੰਜਾਬ ਤੋਂ ਫੌਜ ਦੀ ਭਰਤੀ 'ਚ ਸ਼ਾਮਲ ਹੋਣ ਤੇ ਉਸ ਨੂੰ ਜੁਆਇਨ ਕਰਨ ਵਾਲਿਆਂ ਦੀ ਗਿਣਤੀ ਸਭ ਤੋਂ ਵੱਧ ਹੁੰਦੀ ਸੀ, ਚਾਹੇ ਉਹ ਬਾਰਡਰ ਹੋਵੇ, ਚਾਹੇ ਉਹ ਮੱਧ ਦਾ ਇਲਾਕਾ ਹੋਵੇ, ਚਾਹੇ ਉਹ ਕੱਛ ਦਾ ਇਲਾਕਾ ਹੋਵੇ।
ਹੂੰ
ਪਰ ਕੀ ਹੋਇਆ? ਰੈਜੀਮੈਂਟ ਸਿੱਖ ਪਰ ਗਿਣਤੀ ਘੱਟ, ਇਹ ਕਿਵੇਂ ਵਾਪਰ ਗਿਆ? ਅੱਜ ਇਸ ਵਿਸ਼ੇ ਦੇ ਉੱਤੇ ਤੁਹਾਡੇ ਫੋਨ ਕਾਲਸ ਦੀ ਉਡੀਕ ਰਹੇਗੀ।
ਇਹ ਹੀ ਵਾਪਰ ਗਿਆ ਆ।
ਇਹਦੇ ਕਾਰਨਾਂ ਨੂੰ ਜਾਣਾਂਗੇ, ਆਖਰ ਅਜਿਹੀ ਕਿਹੜੀ ਨਜ਼ਰ ਲੱਗ ਗਈ ਹੈ। ਜਿਵੇਂ ਸੁਰਜੀਤ ਪਾਤਰ ਹੋਰਾਂ ਨੇ ਕਦੇ ਲਿਖਿਆ ਸੀਗਾ ਕਿ ਲੱਗੀ ਨਜ਼ਰ ਪੰਜਾਬ ਨੂੰ, ਕੋਈ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਪਹਿਲੇ ਇੱਕ ਰਿਪੋਰਟ ਤੇ ਨਜ਼ਰ, ਫਿਰ ਤੁਹਾਡੇ ਫੋਨ ਕਾਲਸ ਦੀ ਉਡੀਕ।
ਭਾਰਤੀ ਥਲ ਸੈਨਾ ਦੇ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ Sikh Regiment ਵਿੱਚ ਭਰਤੀ ਹੋਣ ਦੀ ਅਪੀਲ ਕਰਨਾ ਚਿੰਤਾਜਨਕ ਸਥਿਤੀ ਵਰਗਾ ਜਾਪਦਾ ਹੈ, ਕਿਉਂਕਿ Sikh Regiment ਜੋ ਆਪਣੀ ਬਹਾਦਰੀ ਅਤੇ ਦਲੇਰੀ ਕਰਕੇ ਜਾਣੀ ਜਾਂਦੀ ਹੈ, ਉਹ ਪੰਜਾਬ ਦੀ ਜਵਾਨੀ ਦੇ ਸੁਭਾਅ ਵਿੱਚੋਂ ਪਨਪਦਾ ਹੈ। ਪਰ ਹੁਣ ਪੰਜਾਬੀ ਨੌਜਵਾਨਾਂ ਦੀ ਭਰਤੀ ਘਟਣੀ ਸ਼ੁਰੂ ਹੋ ਗਈ ਹੈ। ਲੋੜ ਤੋਂ ਘੱਟ ਭਰਤੀ ਦੇ ਉੱਪਰ ਥਲ ਸੈਨਾ ਦੇ ਵੱਲੋਂ ਦਿੱਤੇ ਗਏ ਬਿਆਨ ਦੇ ਵਿੱਚ ਨਾ ਸਿਰਫ Sikh Regiment ਦੀ ਘਟਦੀ ਤਾਕਤ ਪ੍ਰਤੀ ਚਿੰਤਾ ਪ੍ਰਗਟਾਈ ਗਈ, ਸਗੋਂ ਦੇਸ਼ ਦੀ ਸੁਰੱਖਿਆ ਦੇ ਘੇਰੇ ਵਿੱਚ ਪੰਜਾਬੀਆਂ ਦੀ ਤਾਕਤ ਨਾਲ ਪੈਂਦੇ ਯੋਗਦਾਨ ਵਿੱਚ ਆਈ ਕਮੀ ਪ੍ਰਤੀ ਵੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਬਿਆਨ ਵਿੱਚ ਕਿਹਾ ਗਿਆ, ਰੈਜੀਮੈਂਟ ਦੀ ਅਸਲ ਤਾਕਤ ਪੰਜਾਬ ਦੇ ਨੌਜਵਾਨਾਂ ਵਿੱਚ ਹੈ, ਜੋ ਪੀੜ੍ਹੀਆਂ ਤੋਂ ਚੱਲੀ ਆ ਰਹੀ ਯੋਧਾ ਰਵਾਇਤ ਨੂੰ ਬੜੇ ਮਾਣ ਨਾਲ ਅੱਗੇ ਵਧਾ ਰਹੇ ਹਨ।
ਬਿਲਕੁਲ।
ਲੋੜੀਂਦੀ ਨਫਰੀ ਦੇ ਘਾਟ ਨਾਲ ਜੁੜੀਆਂ ਚੁਣੌਤੀਆਂ ਦੇ ਬਾਵਜੂਦ Sikh Regiment ਲਗਾਤਾਰ ਬਿਹਤਰੀਨ ਕਾਰਗੁਜ਼ਾਰੀ ਦੇ ਰਹੀ ਹੈ ਤੇ ਭਾਰਤੀ ਥਲ ਸੈਨਾ ਦੀਆਂ ਉੱਚੀਆਂ ਉਮੀਦਾਂ ਦੀ ਕਸਵੱਟੀ ਤੇ ਖਰੀ ਉਤਰ ਰਹੀ ਹੈ।
ਇਸ ਦੇ ਨਾਲ ਹੀ ਫੌਜ ਨੇ ਜ਼ੋਰ ਦੇ ਕੇ ਕਿਹਾ ਕਿ Sikh Regiment ਦੀ ਅਸਲ ਤਾਕਤ ਪੰਜਾਬ ਦੇ ਨੌਜਵਾਨ ਅਤੇ ਔਰਤਾਂ ਹਨ, ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਚੱਲੀ ਆ ਰਹੀ ਯੋਧਾ ਰਵਾਇਤ ਵਿਰਾਸਤ ਵਿੱਚ ਮਿਲੀ ਹੈ। Sikh Regiment ਵਿੱਚ ਸ਼ਾਮਿਲ ਹੋ ਕੇ ਉਹ ਆਪਣੇ ਪਰਿਵਾਰਾਂ ਲਈ ਮਾਣ ਦਾ ਸਰੋਤ ਬਣਨਗੇ ਅਤੇ ਹਿੰਮਤ, ਅਨੁਸ਼ਾਸਨ ਤੇ ਕੁਰਬਾਨੀ ਦੀ ਵਿਰਾਸਤ ਵਿੱਚ ਯੋਗਦਾਨ ਪਾਉਣਗੇ। ਸੀਨੀਅਰ ਫੌਜ ਅਧਿਕਾਰੀਆਂ ਨੇ ਪਿਛਲੇ ਸਮੇਂ ਵਿੱਚ ਇਸ ਗੱਲ ਤੇ ਜ਼ੋਰ ਦਿੱਤਾ ਕਿ ਲੋੜੀਂਦੇ ਸਿੱਖ ਨੌਜਵਾਨ ਰੈਜੀਮੈਂਟ ਵਿੱਚ ਸ਼ਾਮਿਲ ਨਹੀਂ ਹੋ ਰਹੇ। ਜ਼ਿਕਰਯੋਗ ਹੈ ਕਿ 1845-46 ਦੇ ਦੌਰਾਨ ਸ਼ੁਰੂ ਹੋਈ ਇਹ ਰੈਜੀਮੈਂਟ 1947-48, 1965, 1971 ਭਾਰਤ ਪਾਕਿਸਤਾਨ ਜੰਗ, 1962 ਚੀਨ ਭਾਰਤ ਜੰਗ ਅਤੇ 1999 ਦੇ ਕਾਰਗਿਲ ਸੰਘਰਸ਼ ਤੱਕ ਕਾਰਜਸ਼ੀਲ ਉੱਤਮਤਾ ਵਿੱਚ ਸਭ ਤੋਂ ਅੱਗੇ ਰਹੀ। 75 ਬੈਟਲ ਆਨਰ, 38 ਥੀਏਟਰ ਆਨਰ ਅਤੇ 1650 ਤੋਂ ਵੱਧ ਬਹਾਦਰੀ ਪੁਰਸਕਾਰ Sikh Regiment ਨੂੰ ਭਾਰਤੀ ਫੌਜ ਅਤੇ ਰਾਸ਼ਟਰਮੰਡਲ ਵਿੱਚ ਸਭ ਤੋਂ ਵੱਧ ਸਨਮਾਨਿਤ ਯੂਨਿਟਾਂ ਵਿੱਚੋਂ ਇੱਕ ਬਣਾਉਂਦੇ ਹਨ।
1650।
ਪਰ ਜੇਕਰ ਨਫਰੀ ਘਟ ਰਹੀ ਹੈ ਤਾਂ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਪਰ ਇਸ ਦੇ ਬਾਵਜੂਦ ਰੈਜੀਮੈਂਟ ਦੇ ਜਵਾਨ ਆਪਣੇ ਹੌਸਲੇ ਦੇ ਜਜ਼ਬੇ ਨਾਲ ਦੇਸ਼ ਦੀ ਸੁਰੱਖਿਆ ਦੇ ਹਰ ਪਹਿਲੂ ਤੇ ਖਰੇ ਉਤਰ ਰਹੇ ਹਨ। ਥਲ ਸੈਨਾ ਵੱਲੋਂ ਪੰਜਾਬੀਆਂ ਨੂੰ Sikh Regiment ਵਿੱਚ ਭਰਤੀ ਹੋਣ ਲਈ ਕੀਤੀ ਗਈ ਅਪੀਲ ਤੋਂ ਬਾਅਦ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਦਾ ਬਿਆਨ ਸਾਹਮਣੇ ਆਇਆ। ਸਾਹਨੀ ਫੌਜ ਵਿੱਚ ਘਟਦੀ ਪੰਜਾਬੀਆਂ ਦੀ ਨਫਰੀ ਦੇ ਕਾਰਨ ਦੱਸਦੇ ਹੋਏ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਦੇ ਹਨ, ਫੌਜ ਅਤੇ Sikh Regiment ਵਿੱਚ ਪੰਜਾਬੀ ਨੌਜਵਾਨਾਂ ਦੀ ਭਰਤੀ ਦੀ ਗਿਰਾਵਟ ਵਿਦੇਸ਼ਾਂ ਵਿੱਚ ਪ੍ਰਵਾਸ, ਨਸ਼ਿਆਂ ਦੀ ਦੁਰਵਰਤੋਂ ਤੇ ਤੰਦਰੁਸਤੀ ਅਤੇ ਸਿਹਤ ਮੁੱਦਿਆਂ ਅਤੇ ਹੋਰ ਵਿਕਲਪਾਂ ਦੇ ਮੁਕਾਬਲੇ ਥੋੜ੍ਹੇ ਸਮੇਂ ਦੀਆਂ ਅਗਨੀਪਥ ਨੌਕਰੀਆਂ ਵਿੱਚ ਦਿਲਚਸਪੀ ਘਟਣ ਨਾਲ ਜੁੜੀ ਹੋਈ ਹੈ। ਪੰਜਾਬ ਵਿੱਚ ਆਰਥਿਕ ਅਤੇ ਸਮਾਜਿਕ ਤਬਦੀਲੀਆਂ ਨੇ ਲੰਬੇ ਸਥਿਰ ਫੌਜ ਕਰੀਅਰ ਦੇ ਰਵਾਇਤ ਆਕਰਸ਼ਣ ਨੂੰ ਘਟਾ ਦਿੱਤਾ, ਜੋ ਸਿੱਧੇ ਤੌਰ ਤੇ Sikh Regiment ਦੇ ਦਾਖਲੇ ਨੂੰ ਪ੍ਰਭਾਵਿਤ ਕਰਦਾ ਹੈ। ਨੌਜਵਾਨਾਂ ਨੂੰ ਸਿਖਲਾਈ ਲੈਣ ਅਤੇ ਵੱਖ-ਵੱਖ ਰੈਂਕਾਂ ਤੇ ਫੌਜ ਵਿੱਚ ਸ਼ਾਮਲ ਹੋਣ ਲਈ ਪ੍ਰੇਰਿਤ ਕਰਕੇ ਇਸ ਰੁਝਾਨ ਨੂੰ ਉਲਟਾਉਣ ਲਈ ਤੁਰੰਤ ਯਤਨਾਂ ਦੀ ਲੋੜ ਹੈ। ਬਿਊਰੋ ਰਿਪੋਰਟ, ਰੋਜ਼ਾਨਾ ਸਪੋਕਸਮੈਨ ਟੀਵੀ।
ਅੱਛਾ ਜੀ, ਇਹ ਇੱਕ ਉਹਨਾਂ ਨੇ ਰਿਪੋਰਟ ਤਿਆਰ ਕੀਤੀ ਸੀ ਕਿ Sikh Regiment ਦੇ ਵਿੱਚ ਜਿਹੜਾ ਹੁਣ ਰਿਕੁਐਸਟ ਕੀਤੀ ਗਈ ਹੈ ਕਿ ਜੀ ਸਿੱਖ ਜਿਹੜੇ ਨੇ ਉਹ ਭਰਤੀ ਕਰਵਾਉਣ ਆਪਣੀ ਨਾ, ਜ਼ਿਆਦਾ ਤੋਂ ਜ਼ਿਆਦਾ ਨੌਜਵਾਨ ਅੱਗੇ ਆਉਣ ਔਰ ਜ਼ਿਆਦਾ ਤੋਂ ਜ਼ਿਆਦਾ ਭਰਤੀ ਹੋਵੇ।
ਹੂੰ ਹੂੰ
ਅੱਛਾ, ਕੀ ਰੀਜ਼ਨ ਹੋ ਸਕਦੀ ਹੈ ਅਮਰੀਨ ਕਿ ਸਿੱਖ ਜਿਹੜੇ ਨੇ ਨੌਜਵਾਨ ਉਹ ਇਸ ਚੀਜ਼ ਤੇ ਇੰਟਰਸਟ ਹੀ ਨਹੀਂ ਲੈਣ ਡਏ ਕਿ ਉਹਨਾਂ ਨੂੰ ਜਾਣਾ ਚਾਹੀਦਾ?
ਮੈਨੂੰ ਲੱਗਦਾ ਜ਼ਿਆਦਾਤਰ ਯੂਥ ਹੁਣ ਬਾਹਰ ਜਾ ਰਹੀ ਹੈ ਜਾਂ ਜ਼ਿਆਦਾਤਰ ਯੂਥ ਨਸ਼ਿਆਂ ਤੇ ਲੱਗ ਗਈ ਹੈ।
ਹਾਂ। ਹਾਂ, ਇਹ ਵੀ ਹੈ ਕਿਉਂਕਿ ਪੰਜਾਬ 'ਚ ਥੋੜਾ ਜਿਹਾ ਇਸ਼ੂ ਵੀ ਹੈਗਾ ਵਾ।
ਕਿ ਉਹਨਾਂ ਹਾਂ, ਇਸ਼ੂ ਵੀ ਪੰਜਾਬ ਵਿੱਚ ਕੁਛ ਇਸ਼ੂ ਨਸ਼ਿਆਂ ਦਾ ਚੱਲ ਰਿਹਾ।
ਹਮ। ਫਿਰ ਦੂਸਰੀਆਂ ਹੋਰ ਬਹੁਤ ਜੌਬਸ ਜਿਹੜੀਆਂ ਨੇ ਨਾ, ਉਹਨਾਂ ਵੱਲ ਜਾ ਉਹਨਾਂ ਦਾ ਰੁਝਾਨ ਜ਼ਿਆਦਾ ਹੋ ਗਿਆ ਵਾ।
ਹਾਂ। ਹੂੰ।
ਅੱਛਾ, Sikh Regiment ਹੈ ਵੈਸੇ ਬੜੀ ਪੁਰਾਣੀ, ਇਹ ਮੇਰੇ ਖਿਆਲ 1979 ਦੇ ਵਿੱਚ ਜਿਹੜੀ ਇਹ Sikh Regiment ਜਿਹੜੀ ਹੈ ਨਾ ਇਹ ਬਣੀ ਸੀ।
ਹਾਂ। ਹੂੰ।
ਔਰ ਇਹਦੇ ਵਿੱਚ ਮੇਰੇ ਖਿਆਲ 20 ਬਟਾਲੀਅਨ ਨੇ, 20 ਬਟਾਲੀਅਨ ਨੇ। ਔਰ ਉਹਨਾਂ ਨੇ ਦੱਸਿਆ ਨਹੀਂ 1650 ਜਿਹੜੇ ਨੇ ਇੰਨੇ ਲਏ ਨੇ ਮੈਡਲਸ ਵਗੈਰਾ ਜਾਂ ਸਾਰੇ ਸਾਰੇ ਮਿਲਾ ਕੇ ਕੋਈ।
ਜ਼ਬਰਦਸਤ।
ਹਾਂ, ਜਿਹੜੇ ਕੋਈ ਜਿਵੇਂ ਆਪਾਂ ਕਹਿੰਦੇ ਨਿਸ਼ਾਨੀ ਹੈਦਰ ਜਾਂ ਕੋਈ ਹੋਰ ਜਿਹੜੇ ਨੇ ਆਪਣੇ ਨੇ ਉਹਨਾਂ ਦੇ ਦੂਸਰੇ ਨੇ
ਹੂੰ ਹੂੰ ਹੂੰ। ਐਜ਼ਾਜ਼ਾਤ ਜਿਹੜੇ ਜਿੱਤੇ ਨੇ।
ਐਜ਼ਾਜ਼ ਜਿਹੜੇ ਨੇ ਉਹ 1650 ਜਿੱਤੇ ਨੇ।
ਹੂੰ
ਤੇ ਇੱਕ ਲਮਹਾ, ਇੱਕ ਟਾਈਮ ਹੁੰਦਾ ਸੀ ਜਦੋਂ ਸਿੱਖ ਜਾਣੇ ਜਾਂਦੇ ਸੀ ਆਪਣੀ ਮਤਲਬ Sikh Regiment ਤੋਂ ਪੰਜਾਬ ਜਿਹੜੀ ਇੰਡੀਅਨ ਆਰਮੀ ਉਹ ਜਾਣੀ ਜਾਂਦੀ ਸੀ ਕਿ Sikh Regiment ਨੂੰ ਅੱਗੇ ਕਰੋ ਹਰ ਮੁਸ਼ਕਿਲ ਜਗ੍ਹਾ ਤੇ।
Regiment. ਹੂੰ ਹੂੰ
ਬਹੁਤ ਸਾਰੀਆਂ ਜੰਗਾਂ ਹੋਈਆਂ ਨੇ ਜਿਨ੍ਹਾਂ 'ਚ Sikh Regiment ਨੇ ਆਪਣਾ ਇੱਕ ਨਾਮ ਬਣਾਇਆ।
ਹੂੰ।
ਬਹਰਹਾਲ ਜੀ, ਚਾਹੀਦਾ ਤੇ ਐਵੇਂ ਹੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਨੌਜਵਾਨ ਭਰਤੀ ਹੋਣ, ਕਿਉਂਕਿ ਤੁਹਾਨੂੰ ਪਤਾ ਐਵੇਂ ਦੀ ਬਹਾਦਰੀ ਹੋਰ ਕੋਈ ਤੇ ਵਿਖਾ ਨਹੀਂ ਸਕਦਾ।
ਕਿ ਭਰਤੀ, ਹਾਂ, ਕੋਈ ਨਹੀਂ ਵਿਖਾ ਸਕਦਾ, ਸਿਰਫ ਸਿੱਖ ਭਰਾਵਾਂ ਤੋਂ ਇਲਾਵਾ ਕੋਈ ਵੀ ਨਹੀਂ ਵਿਖਾ ਸਕਦਾ।
ਪੰਜਾਬੀ ਸਿੱਖ ਜਿਹੜੇ ਨੇ ਕੋਈ ਵੀ ਨਹੀਂ ਵਿਖਾ ਸਕਦਾ। ਉਹਨਾਂ ਦਾ ਹੈ ਕਿ ਉਹ ਭਰਤੀ ਹੋਣ ਜ਼ਿਆਦਾ ਤੋਂ ਜ਼ਿਆਦਾ।
ਹੂੰ।
ਤੇ ਅੱਜ ਜਿਵੇਂ ਰਿਪਬਲਿਕ ਡੇ ਮਨਾਇਆ ਗਿਆ ਹੋਣਾ ਵਾ ਇੰਡੀਆ ਦੇ ਵਿੱਚ, ਪਰੇਡ ਅੱਗੇ ਮੈਂ ਦੇਖ ਰਹੀ ਸੀ, ਬੜਾ ਮਜ਼ੇਦਾਰ ਇੱਕ ਲਾਈਵ ਉਹਨਾਂ ਦੀ ਟਰਾਂਸਮਿਸ਼ਨ ਚੱਲਦੀ ਪਈ ਸੀ, ਬੜਾ ਜ਼ਬਰਦਸਤ। ਅੱਛਾ, ਪਰੇਡ ਬਹੁਤ ਅੱਛੀ।
ਪਰੇਡ ਬਹੁਤ ਅੱਛੀ ਕਰਦੇ ਨੇ।
ਫਿਰ ਉਹਨਾਂ ਦੀ Sikh Regiment ਦੀ ਅਲੱਗਾ ਪਰੇਡ ਹੁੰਦੀ ਆ।
ਹੂੰ। ਹਾਂ ਹਾਂ।
ਉਹ ਉਹਨਾਂ ਦੀ ਪਰੇਡ ਜਿਹੜੀ ਹੈ ਨਾ, ਦੇਖਣ ਦਾ ਮਜ਼ਾ ਆਉਂਦਾ। ਇੱਕੋ ਇੱਕ ਉਹਦੇ ਵਿੱਚ ਚੱਲਦੇ ਆ ਸਾਰੇ, ਸਭ ਦੇ ਪੈਰ ਇਕੱਠੇ ਉੱਠਦੇ ਆ, ਹੱਥ ਇਕੱਠੇ ਉੱਠਦੇ ਆ।
ਹੂੰ। ਪ੍ਰੈਕਟਿਸ ਮੈਂ ਕਹਿੰਦੀ ਕਿੰਨੀ ਕੁ ਪ੍ਰੈਕਟਿਸ ਕੀਤੀ ਹੋਏਗੀ ਇਹਨਾਂ ਨੇ।
ਪ੍ਰੈਕਟਿਸ ਪ੍ਰੈਕਟਿਸ ਬਹੁਤ ਜ਼ਿਆਦਾ ਹੁੰਦੀ ਆ ਔਰ ਫਿਰ ਜਦੋਂ ਪਰੇਡ ਲਾਈਵ ਵੇਖਣ ਦਾ ਬਹੁਤ ਜ਼ਿਆਦਾ ਮਜ਼ਾ ਆਉਂਦਾ।
ਬਹੁਤ ਜ਼ਿਆਦਾ ਮਜ਼ਾ ਹੈ।
ਅੱਛਾ, ਜਦੋਂ ਵਾਹਗਾ ਬਾਰਡਰ ਤੇ ਜਾਓ, ਉੱਥੇ ਇੰਨੀ ਜ਼ਿਆਦਾ ਪਰੇਡ ਨਹੀਂ ਹੁੰਦੀ ਹਨਾ।
ਹਾਂ।
ਉੱਥੇ ਥੋੜਾ ਜਿਹਾ ਮਤਲਬ ਚੱਲਦੇ ਨੇ, ਕਿਉਂਕਿ ਜਿੰਨਾ ਕੁ ਰਸਤਾ ਹੁੰਦਾ ਵਾ, ਪੈਸੇਜ ਜਿਹਾ ਇੱਕ ਬਣਿਆ ਵਾ, ਤੇ ਉਹੀ ਵੇਖਣ ਦਾ ਇੰਨਾ ਜ਼ਿਆਦਾ ਮਜ਼ਾ ਆਉਂਦਾ।
ਹੂੰ।
ਤੇ ਜਦੋਂ ਅਸਲ ਲਾਈਵ ਪਰੇਡ ਹੋਵੇ ਪੂਰੇ ਗਰਾਊਂਡ ਦੇ ਵਿੱਚ, ਹਾਂ, ਜਿਵੇਂ ਆਪਣੇ 23 ਮਾਰਚ 'ਚ ਹੁੰਦੀ ਆ, ਤੇ ਉਹ ਵੀ ਪਰੇਡ ਵੇਖਣ ਦਾ ਬਹੁਤ ਮਜ਼ਾ ਆਉਂਦਾ।
ਹਾਂ, ਉਹਨਾਂ ਦੀ ਪੂਰੀ ਵੇਖੀ ਜਾਵੇ, ਕਿੰਨਾ ਮਜ਼ਾ ਆਵੇ। ਹੂੰ ਹੂੰ
ਐਵੇਂ ਹੀ ਹਰ ਬਟਾਲੀਅਨ ਦੀ ਅਲੱਗ ਅਲੱਗ, ਹਰ ਰੈਜੀਮੈਂਟ ਦੀ ਅਲੱਗ ਅਲੱਗ ਪਰੇਡ ਹੁੰਦੀ ਹੈ ਤੇ ਫਿਰ ਬਹੁਤ ਜ਼ਿਆਦਾ ਵੇਖਣ ਦਾ ਮਜ਼ਾ ਆਉਂਦਾ।
ਹੂੰ
ਬਹਰਹਾਲ ਜੀ, ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਸਾਡੇ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਸਾਨੂੰ ਵੇਖ ਰਹੇ ਨੇ ਚੜ੍ਹਦੇ ਪੰਜਾਬ ਤੋਂ, ਇੰਡੀਆ ਤੋਂ।
ਹੂੰ।
ਤੇ ਰੱਖੋ ਆਪਣਾ ਖਿਆਲ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵੀਡੀਓ 'ਚ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ।
ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿੰਨੇ ਜਿਹੜੇ ਸਾਡੇ ਚੈਨਲ ਤੇ, ਹਾਂ, ਜਿਹੜੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸਾਡੀ ਵੀਡੀਓ ਨੂੰ ਥੋੜਾ ਜਿਹਾ ਸ਼ੇਅਰ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ।
ਬਹੁਤ ਘੱਟ ਵੀਰੇ ਕਰ ਰਹੇ ਨੇ। ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੁਹਾਡੀ ਤੁਹਾਡੀ ਸਪੋਰਟ ਦਾ ਤੇ ਅੱਗੇ ਹੀ ਬਹੁਤ ਜ਼ਿਆਦਾ ਸ਼ੁਕਰੀਆ, ਲੇਕਿਨ ਔਰ ਜ਼ਿਆਦਾ ਸਪੋਰਟ ਕਰੋ।
ਬਿਲਕੁਲ, ਹਾਂਜੀ, ਰੱਖੋ ਆਪਣਾ ਖਿਆਲ, ਮਿਲਦੇ ਹਾਂ ਨੈਕਸਟ ਵੀਡੀਓ 'ਚ।